ਰਾਜੇ ਗੁਰ ਸਿੱਖੀ ਸੋ ਪਾਲਿਆ ਲੈ ਗੁਰਮੁਖ ਲਾਵਾ, ਗੁਰਮੁਖ ਲਾ ਗੁਰ ਸਿੱਖਾਂ ਕੀ ਕਾਰ ਆਏ ਪਈ ਜਿਨ ਹਰ ਨਾਮ ਤੇ ਆਵਾ, ਨਾਮ ਤੇ ਆਵਾ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਨਾਮ ਤੇ ਆਵਾ ਨਾਨਕ ਸਤਿਗੁਰ ਪੂਜੇ।
ਸਾਡੇ
ਬੋਲੇ ਸੋ
ਮਰੇ ਸੋਨਾ।
ਬੋਲੇ
ਅਰੇ ਸੋਨਾ ਸਤਿ ਸ੍ਰੀ ਅਕਾਲ।
ਸੋਨਿਆ।
ਹਾਰਾ ਬਖਲਾ ਬਖਣ ਹਾਰਾ ਬਖਲਾ ਬਖਣ ਹਾਰਾ ਬਖਲਾ ਬਖਣ ਹਾਰਾ ਬਖਲਾ। ਨਾਨਕ ਪੈਰ।
ਇਹ ਨਗਰ ਕੀਰਤਨ ਜਿਹੜਾ ਜੀ ਗੁਰੂ ਰਾਮਦਾਸ ਨਗਰ ਤੋਂ ਹਰ ਸਾਲ ਹੀ ਤਕਰੀਬਨ ਕੱਢਿਆ ਜਾਂਦਾ ਹੈ। ਇਹ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਔਰ ਸਮੂਹ ਇਲਾਕੇ ਦੀਆਂ ਸੰਗਤਾਂ ਵੱਲੋਂ ਬੜਾ ਉਤਸ਼ਾਹ ਮਿਲਿਆ ਕਿ ਇੱਕ ਸੁਸਾਇਟੀ ਨੂੰ ਐਡਾ ਵੱਡਾ ਮਾਣ ਸਤਿਕਾਰ ਇਹ ਸਾਰੀਆਂ ਸੰਗਤਾਂ ਦਿੰਦੀਆਂ ਨੇ। ਹਰ ਸਾਲ ਅਸੀਂ ਗੁਰੂ ਰਾਮਦਾਸ ਦੇ ਗੁਰਪੁਰਬ ਦੇ ਉੱਤੇ ਨਗਰ ਕੀਰਤਨ ਸਜਾਉਂਦੇ ਹਾਂ। ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਂ ਹੇਠ ਇਹ ਜਿਹੜਾ ਨਗਰ ਕੀਰਤਨ ਹੈ ਸਜਾਇਆ ਜਾ ਰਿਹਾ। ਇਹ ਜਿਹੜਾ ਸਾਡਾ ਰੂਟ ਹੈ, ਇਹ ਸਾਹਮਣੇ ਤੋਂ ਹੋ ਕੇ ਅਸੀਂ ਇਸ ਤੋਂ ਬਾਅਦ ਸਾਹਮਣੇ ਗੁਰਦੁਆਰਾ ਸਿੰਘ ਸਭਾ, ਉਸ ਤੋਂ ਬਾਅਦ ਕੋਟ ਖਾਲਸਾ ਚੌਂਕ ਔਰ ਬੋੜੀ ਸਾਹਿਬ ਸਰਕਾਰ ਪੱਤੀ ਗੁਰਦੁਆਰਾ ਔਰ ਆਪਣਾ ਬੋੜੀ ਸਾਹਿਬ ਗੁਰਦੁਆਰੇ ਤੋਂ ਵਾਪਸੀ ਕਰਕੇ ਅਸੀਂ ਸਿਰਫ ਆਪਣੇ ਇਲਾਕੇ ਦੇ ਵਿੱਚ ਹੀ ਗੁਰੂ ਰਾਮਦਾਸ ਦੇ ਪਾਤਸ਼ਾਹ ਦੇ ਗੁਰਪੁਰਬ ਦੀਆਂ ਸਮਾ- ਸੰਗਤਾਂ ਦੇ ਨਾਲ ਜਿਹੜੀਆਂ ਨੇ ਉਹ ਖੁਸ਼ੀਆਂ ਸਾਂਝੀਆਂ ਕਰਦੇ ਹਾਂ। ਸੋ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫਿਰ ਤੋਂ ਗੁਰੂ ਰਾਮਦਾਸ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਸਮੂਹ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਜਿਹੜੀਆਂ ਚੱਲ ਕੇ ਨਗਰ ਕੀਰਤਨ ਸ਼ਾਮਲ ਹੋਈਆਂ ਨੇ। ਬੱਚਿਆਂ ਦਾ ਧੰਨਵਾਦ ਜਿਹੜੇ ਸਕੂਲੀ ਬੱਚੇ ਸਾਡੇ ਨਾਲ ਹਰ ਸਾਲ ਹੀ ਸਾਨੂੰ ਬਹੁਤ ਸਹਿਯੋਗ ਦਿੰਦੇ ਨੇ। ਆਰਤੀ ਪਬਲਿਕ ਸਕੂਲ ਦੇ ਬੱਚੇ ਇਸ ਸਾਨੂੰ ਹਰ ਸਾਲ ਹੀ ਬਹੁਤ ਵਧੀਆ ਸਹਿਯੋਗ ਦਿੰਦੇ ਨੇ। ਹੋਰ ਬੇਅੰਤ ਸੰਗਤਾਂ ਜਿਹੜੀਆਂ ਨੇ ਦੂਰੋਂ ਨੇੜਿਓਂ ਚੱਲ ਕੇ ਆਈਆਂ ਨੇ, ਅਸੀਂ ਉਹਨਾਂ ਦਾ ਕਦਮ ਕਦਮ ਆਪਣੇ ਮਹਾਰਾਜ ਉਹਨਾਂ ਦੇ ਕਦਮ ਕਦਮ ਜਿਹੜੇ ਆ ਲੇਖੇ 'ਚ ਲਾਉਣ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨ, ਦੇਹ ਅਰੋਗਤਾ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਇਹ ਪੁਰਬ ਮਨਾਉਣ ਦੇ ਸਾਨੂੰ ਬਲ ਉਦਮ ਉਤਸ਼ਾਹ ਬਖਸ਼ਿਸ਼ ਕਰਨ।
ਅੱਜ ਦੇ ਦਿਨ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਹੈ ਜੀ ਕਿ ਗੁਰੂ ਜਿਹੜਾ ਸਾਡਾ ਸਿਧਾਂਤ ਹੈ, ਅਸੀਂ ਆਪਣੇ ਸਿਧਾਂਤ ਨਾਲ ਜੁੜੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ। ਸਾਡੀ ਮੇਨ ਇਹੋ ਹੀ ਆ ਕਿ ਅਸੀਂ ਆਪਣੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰ ਸਕੀਏ ਔਰ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਜਿਹੜਾ ਹੈ ਇਹ ਅਸੀਂ ਉਪਰਾਲਾ ਕਰ ਰਹੇ ਹਾਂ। ਛੇ ਪ੍ਰਭ- ਸੱਤ ਪ੍ਰਭਾਤ ਫੇਰੀਆਂ ਵੀ ਸੀ ਪਹਿਲਾਂ ਕੀਤੀਆਂ ਸੀਗੀਆਂ ਔਰ ਅੱਜ ਇਹ ਨਗਰ ਕੀਰਤਨ ਹੈ, ਸੰਗਤਾਂ ਪੂਰੇ ਉਤਸ਼ਾਹ ਦੇ ਨਾਲ ਸਾਡਾ ਸਹਿਯੋਗ ਕਰਦੀਆਂ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਦੇ ਲੋਕ ਪਰਲੋਕ ਪਰਦੇ ਕੱਜ ਕੇ ਇਹਨਾਂ ਨੂੰ ਇੱਜ਼ਤ ਬਲ ਉਦਮ ਉਤਸ਼ਾਹ ਬਖਸ਼ ਕਰੇ, ਅੰਮ੍ਰਿਤ ਛਕਣ, ਸਿੰਘ ਸਜਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਕੀਰਤਨ ਤੋਂ ਬਾਅਦ ਅਸੀਂ ਦਸ ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦਾ ਆਰੰਭ ਹੁੰਦਾ, ਉਹਤੇ ਬਾਰਾਂ ਤਰੀਕ ਨੂੰ ਖੁੱਲ੍ਹੇ ਪੰਡਾਲ ਦੇ ਵਿੱਚ ਰਾਗੀ ਢਾਡੀ ਜਥੇ ਜਿਹੜੇ ਸੰਗਤਾਂ ਨੂੰ ਗੁਰੂ ਜਸ ਨਾਲ ਨਿਹਾਲ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਜੀ ਦੇ ਜਨਮ ਦਿਹਾੜੇ ਦੀ ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਇੱਥੋਂ ਦੇ ਪ੍ਰਬੰਧਕਾਂ ਨੂੰ ਜੋ ਇੱਥੋਂ ਦਾ ਪ੍ਰਬੰਧ ਚਲਾਉਂਦੇ ਨੇ, ਹਰ ਤਰ੍ਹਾਂ ਇਸ ਤਰ੍ਹਾਂ ਕਰਦੇ ਨੇ। ਮੈਂ ਅਰਦਾਸ ਕਰਦਾ ਕਿ ਵਾਹਿਗੁਰੂ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਇਹਨਾਂ ਨੂੰ ਸਮਰੱਥਾ ਬਲ ਉਦਮ ਬਖਸ਼ੇ ਅਤੇ ਸਿੱਖੀ ਦਾ ਜਿਹੜਾ ਪ੍ਰਚਾਰ ਬਹੁਤ ਜ਼ਿਆਦਾ ਕਰ ਸਕੀਏ। ਸਾਨੂੰ ਸੁਨੇਹਾ ਇਹ ਆ ਵੀ ਸਾਨੂੰ ਅੰਮ੍ਰਿਤਧਾਰੀ ਹੋਣਾ ਬੜਾ ਬੜਾ ਜ਼ਰੂਰੀ ਆ ਅਤੇ ਇੱਕ ਉਪਰਾਲਾ ਤਾਂ ਬਹੁਤ ਵਧੀਆ, ਪਰ ਇੱਥੋਂ ਦੀਆਂ ਸੰਗਤਾਂ ਨੂੰ ਹੋਰ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਹਰ ਵਾਰ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਇਸ ਨਗਰ ਕੀਰਤਨ ਵਿੱਚ ਆਇਆ ਕਰਨ, ਇਹਨੂੰ ਹੋਰ ਜਿਹੜਾ ਵਾ ਵਧੀਆ ਢੰਗ ਨਾਲ ਅਸੀਂ ਮਨਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਮਸਕਾਰ ਜੀ।
ਨਮਸਕਾਰ ਜੀ। ਅੱਜ
ਅਹ ਅੱਜ ਦੇ ਦਿਨ ਤੇ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ, ਉਸ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ, ਸ਼ਹਿਰ ਵਾਸੀਆਂ ਨੂੰ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਦੂਸਰੇ ਨੰਬਰ 'ਤੇ ਜਿਹੜੀ ਇਹ ਸੰਸਥਾ ਆ ਗੁਰੂ ਰਾਮਦਾਸ ਤੋਂ, ਆਏ ਸਾਲ ਹੀ ਹਰ ਵਾਰੀ ਇੱਦਾਂ ਹੀ ਸ਼- ਨਗਰ ਕੀਰਤਨ ਸਜਾਉਂਦੇ ਆ ਅਤੇ ਇੱਦਾਂ ਹੀ ਦਰਬਾਰ ਲਾਉਂਦੇ ਆ, ਤਾਂ ਮਹਾਰਾਜ ਸਮਰੱਥ ਬਖਸ਼ੇ, ਇੱਦਾਂ ਹੀ ਕਰਦੇ ਰਹਿਣ। ਜਿੱਥੇ ਮੇਰੀ ਵੀ ਕਿਤੇ ਲੋੜ ਹੋਊਗੀ, ਮੈਂ ਇਹਨਾਂ ਨਾਲ ਸਹਿਯੋਗ ਦੇਣ ਨੂੰ ਤਿਆਰ ਹਾਂ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ।
ਅੱਜ ਦੇ ਮੌਕੇ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇੱਥੇ ਸਭ ਤੋਂ ਵੱਡੀ ਮੁ- ਇਸ ਨਗਰ ਕੀਰਤਨ ਤੋਂ ਸੇਧ ਲੈਣੀ ਚਾਹੀਦੀ ਆ ਵੀ ਸਾਨੂੰ ਨਸ਼ਾ ਮੁਕਤ ਹੋਣਾ ਚਾਹੀਦਾ ਆ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਆਉਣ ਵਾਲੇ ਬੱਚਿਆਂ ਨੂੰ ਸਿੱਖੀ ਕੇਸਾਂ ਵੱਲ ਹੋਣਾ ਚਾਹੀਦਾ ਆ। ਕੇਸ ਸਜਣ, ਸਿੰਘ ਸਜਣ, ਜਿਹੜੇ ਗੁਰੂ ਨਾਲ ਜੁੜਨ। ਗੁਰੂ ਨਾਲ ਜੁੜਾਂਗੇ ਤਾਂ ਤਦ ਹੀ ਇਹ ਸਾਰੀਆਂ ਚੀਜ਼ਾਂ ਤੋਂ ਦੂਰ ਹੋਵਾਂਗੇ।